ਹੋ ਨੱਚਣ ਵਾਲੀਏ ਸੁਣ ਲਾ ਮੇਲਣੇ, ਨੱਚਣ ਵਾਲੀਏ ਨੀ ਸੁਣ ਲਾ ਮੇਲਣੇ, ਨਾਮ ਲਵਾ ਲਾ ਹਿਰਦਾ, ਮੁੰਡੇ ਸੋਡੀਆਂ ਕਰਨ ਉਡੀਕਾਂ, ਮੈਂ ਵੀ ਆਸਾਂ ਕਰਦਾ, ਨਾਲ ਹੌਸਲੇ ਦੇ ਦਾ ਗੇੜਾ, ਨਾਲੋਂ ਕੁਛ ਨੀ ਘਟਦਾ, ਸਣੇ ਬਾਗ ਦੀ ਲਈਏ ਸਗੰਧੀ, ਮਾਲੀ ਵੇਖਣੀ ਡਰਦਾ, ਸਭ ਕੋਈ ਆਪ ਧਰਾਵੇ, ਹੈ ਨੀ ਤੇਰਾ ਦਿਲ ਕਿਉਂ ਡਰਦਾ? ਚੰਦ ਸਿੰਘ ਨੀ ਨਾਮ ਉਸ ਦਾ, ਉਹ ਨੀ ਹਾਮੀ ਭਰਦਾ ਨੀ ਹੱਥ ਨਾਲ ਛੇੜਨ ਦੀ। ਓਏ ਸੁਣ ਨੀ ਮੇਲਣੇ ਨੱਚਣ ਵਾਲੀਏ, ਸੁਣ ਨੀ ਮੇਲਣੇ ਨੱਚਣ ਵਾਲੀਏ, ਸੁਣ ਲੈ ਮੇਰੀ ਮਨਜ਼ੂਰੀ। ਰਾਂਝੇ ਚਾਕ ਨੇ ਲਾਈ ਸੀ ਹੀਰ ਨਾਲ, ਹੋ ਰਾਂਝੇ ਚਾਕ ਨੇ ਲਾਈ ਸੀ ਹੀਰ ਨਾਲ, ਕੁੱਟ ਕੇ ਖਵਾਵੇ ਚੂਰੀ। ਸੱਸੀ ਥਲਾਂ ਵਿੱਚ ਮਰ ਗਈ ਪੁੱਜ ਕੇ ਹੁੱਕੇ ਕਾਲੀ ਭੂਰੀ। ਸੋਹਣੀ ਡੁੱਬ ਗਈ ਵਿੱਚ ਨਦੀ ਦੇ, ਹਟੀ ਕਿਸੇ ਦੀ ਨਾ ਘੂਰੀ। ਕੀਮੇ ਪਿੱਛੇ ਮਲਕੀ ਨਾਰ ਨੇ ਮਰਨਾ ਕਰਾ, ਓਏ ਮਰਨਾ ਕਰਿਆ ਮਜਬੂਰੀ। ਰਾਂਝੇ ਚਾਕ ਨੇ ਲਾਈ ਸੀ ਸਾਹਿਬਾਂ ਨਾਰ ਨੇ, ਕਾਨੀਆਂ ਭੰਨ ਕੇ ਕਰਤੀਆਂ ਚੂਰੀ। ਆਪੇ ਆ ਜੂਗੀ ਜੇ ਬਚਣਾ
ਤੇ ਪਾਣੀ ਹੋਇਆ ਆਪੇ ਆ ਜੂਗੀ, ਪਾਣੀ ਹੋਇਆ ਆਪੇ ਆ ਜੂਗੀ, ਪਾਣੀ ਹੋਇਆ ਆਪੇ ਆ ਜੂਗੀ, ਜੇ ਬਚਣਾ ਤੇ ਪਾਣੀ ਹੋਇਆ ਆਪੇ ਆ ਜੂਗੀ।
ਆਪੇ ਆ ਜੂਗੀ, ਜੇ ਬਚਨਾਂ ਦੀ ਪੂਰੀ ਆਪੇ ਆ ਜੂਗੀ। ਜੇ ਬਚਨਾਂ ਦੀ ਪੂਰੀ ਆਪੇ ਆ ਜੂਗੀ, ਜੇ ਬਚਨਾਂ ਦੀ ਪੂਰੀ ਆਪੇ ਆ ਜੂਗੀ, ਜੇ ਬਚਨਾਂ ਦੀ ਪੂਰੀ ਆਪੇ ਆ ਜੂਗੀ, ਜੇ ਬਚਨਾਂ ਦੀ।
ਓ ਨੱਚਣ ਵਾਲੀਏ ਸੁਣ ਨੀ ਮੇਲਣੇ, ਨੱਚਣ ਵਾਲੀਏ ਸੁਣ ਲਾ ਮੇਲਣੇ, ਮੰਨ ਤੂੰ ਮੇਰਾ ਕਹਿਣਾ, ਪਹਿਲਾ ਮੇਲਾ ਕਾਲੇਕਾ ਲੱਗਦਾ, ਫੇਰ ਲੱਗੂਗਾ ਸਹਿਣਾ। ਪਿਆਰੀ ਜਿੰਦੜੀ ਨੇ ਨੀ ਰਸਤੇ, ਇਹ ਨੀ ਦੁੱਖਾਂ ਵਿੱਚ ਪੈਣਾ, ਜੇ ਤੇਰਾ ਨੀ ਦਿਓਰ ਕੁਵਾਰਾ, ਉਹਦੇ ਨਾਲ ਨੀ ਖਹਿਣਾ। ਦੇਖੀਂ ਕਿਹੜਾ ਬੋਲ ਬੋਲ ਕੇ ਹੋਰ ਪਾਲੂਗਾ ਜਹਿਣਾ, ਘਰ ਦੇ ਭੂਏ ਸਦਾ ਘਰੇਲੂ, ਨਾਲੇ ਵੰਡਾਲੂ ਗਹਿਣਾ। ਧਨ ਦੀ ਆਖੂ ਲੋੜ ਨਾ ਮੈਨੂੰ, ਅੱਧ ਟੂਮਾਂ ਚੋਂ ਲੈਣਾ ਨੀ ਵੰਡੀਆਂ ਟੂਮਾਂ ਤੋਂ।
ਏ ਮੁਖੜਾ ਨੀ ਰਹਿਣਾ ਵੰਡੀਆਂ ਟੂਮਾਂ ਤੋਂ, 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 ਏ ਮੁਖੜਾ ਨੀ ਰਹਿਣਾ ਵੰਡੀਆਂ ਟੂਮਾਂ ਤੋਂ,
ਏ ਮੁਖੜਾ ਨੀ ਰਹਿਣਾ ਵੰਡੀਆਂ ਟੂਮਾਂ ਤੋਂ,
ਏ ਮੁਖੜਾ ਨੀ ਰਹਿਣਾ ਵੰਡੀਆਂ ਟੂਮਾਂ ਤੋਂ, ਏ ਮੁਖੜਾ ਨੀ ਰਹਿਣਾ ਵੰਡੀਆਂ ਟੂਮਾਂ ਤੋਂ,
ਏ ਮੁਖੜਾ ਨੀ ਰਹਿਣਾ ਵੰਡੀਆਂ ਟੂਮਾਂ ਤੋਂ, ਏ ਮੁਖੜਾ ਨੀ ਰਹਿਣਾ ਵੰਡੀਆਂ ਟੂਮਾਂ ਤੋਂ। ਹੋ ਜੰਮਿਆ ਮਰ ਜੂ ਘੜਿਆ ਫੁੱਟ ਜੂ, ਜੰਮਿਆ ਮਰ ਜੂ ਘੜਿਆ ਫੁੱਟ ਜੂ, ਥਿਰ ਨੀ ਕਿਸੇ ਨੇ ਰਹਿਣਾ। ਕੋਈ ਦਿਨ ਮੇਰਾ ਨਾਂ ਨੀ ਕੂੜ ਦਾ, ਨਾਂ ਨੀ ਕਿਸੇ ਨੇ ਲੈਣਾ। ਉੱਚੀ ਧੌਲਸ ਦੀ ਝੁੱਗੀ ਫੂਸ ਦੀ, ਇੱਕ ਦਿਨ ਸਭ ਨੇ ਢਹਿਣਾ। ਜੰਗਲੇ ਬੈਠ ਕੇ ਸੰਮਣ ਚੁਬਾਰੇ, ਨਾ ਦਰਵਾਜ਼ੇ ਬਹਿਣਾ। ਪਲੰਘ ਅਲਮਾਰੀ ਛੋੜ ਸਿਰਹਾਣੇ, ਵਿੱਚ ਕੱਲਰਾਂ ਦੇ ਪੈਣਾ। ਹੱਸ ਕੇ ਮੋਹ ਲਿਆ ਜਗਤ ਵਸੀਤਾ, ਚੁੰਮ ਕੇ ਕੂੜੇ ਦਾ ਕੀ ਲੈਣਾ। ਸੁਣੋ ਪਿਆਰੀ ਸਾਧ ਸੰਗ ਤੇ ਹਰਨਾਮ ਸਿੰਘ ਦਾ ਕਹਿਣਾ, ਹੋ ਖੱਟ ਲਾ ਜਸ ਬੰਦਿਆ, ਕੀ ਦੁਨੀਆ ਤੋਂ।
ਜੱਸ ਬੰਦਿਆ, ਕੀ ਦੁਨੀਆ ਤੋਂ ਲੈਣਾ ਖੱਟ ਲੈ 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 ਜੱਸ ਬੰਦਿਆ।